ਮੈਂ ਕਿਹਾ ਨਹੀਂ ਨਹੀਂ, ਨਾ ਨਾ, ਚਪਾੜੇ ਦੇ ਮਿਲੂਗੀ, ਬੱਚਾ ਨਾਲ ਦੇਵਾਂਗੇ ਤੈਨੂੰ।
ਪਾੜਾ ਪਾ ਫਿਰ।
ਮੈਂ ਦੱਸਾਂ, ਆਪਾਂ ਉਹ ਕੰਮ ਨਹੀਂ ਕਰਦੇ ਤੈਨੂੰ ਯਾਰ।
ਪਾ ਪਾੜਾ ਫਿਰ ਪਾ।
ਤੈਨੂੰ ਕਹਿ ਤਾ।
ਇੱਕ ਰੁਪਈਆ ਨਾ ਮੁੜ ਕੇ ਛੱਡੀ।
ਚਲ ਪੰਜ ਸੌ ਹੋਰ ਘੱਟ ਕਰ ਲੈ, ਦੇਖ ਲੈ ਤੇਰੀ ਮਰਜ਼ੀ।
ਲੈ ਮਿੱਤਰੋ ਨਾ ਬਾਈ ਇੱਕ ਵਧੀਆ ਤਾਜੀ ਸੂਈ ਟੌਪ ਕੁਆਲਿਟੀ ਵਾਲੀ ਮੱਝ ਲੈ ਕੇ ਆਇਆ ਤੇ ਲੇਵਾ ਲੂਵਾ ਬਹੁਤ ਚੰਗਾ ਬਣਾਇਆ ਹੋਇਆ ਤੇ ਧੋਰ ਬਾਈ ਮਾੜਾ ਖੋਲ ਕੇ ਇੱਕ ਵਾਰੀ, ਤੇ ਬਾਕੀ ਬਾਈ ਨਾਲ ਸਾਰੀ ਗੱਲਬਾਤ ਕਰਾਂ ਪ੍ਰੋਪਰ। ਇੱਕ ਵਾਰੀ ਆਪਾਂ ਦਿਖਾ ਦਈਏ ਤੁਹਾਨੂੰ ਤੇ ਫੇਰ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂ। ਤੁਰਦੀ ਚੈੱਕ ਕਰ ਲਓ, ਥਾਂ ਲੇਵਾ ਬਹੁਤ ਹੀ ਵਧੀਆ, ਗਾੜੀ ਗੂੜੀ ਮੱਝ ਦੀ ਪੂਰੀ ਚੰਗੀ ਹੈ ਜਮਾ।
ਲੈ ਬਾਈ ਹੱਕ ਦੇ।
ਤੇ ਬਹਿ ਬਹਿ ਕਰ ਦਿੰਦੀ ਮੰਡੀ ਦੇ ਵਿੱਚ ਸੁਪਰ ਨਗੀਨੇ ਜਿਵੇਂ ਕਹਦੀ ਆਇਆ ਹੋਇਆ। ਪਸ਼ੂ ਮੰਡੀ ਮਾਨਸਾ ਦੇ ਵਿੱਚ ਪਹੁੰਚੇ ਹੋਏ ਸੀਗੇ, ਜਿਹੜੀ ਹਾਲਾਂਕਿ ਸ਼ੁੱਕਰਵਾਰ ਨੂੰ ਲੱਗਦੀ ਆ, ਤੇ ਬਹੁਤ ਹੀ ਚੰਗਾ ਹਵਾਨਾ ਜੋਸ਼ ਵਾਲਾ ਤਿਆਰ ਕਰਿਆ ਹੋਇਆ ਝੋਟੀ ਨੇ, ਤੇ ਮੁੱਲ ਵੀ ਚੰਗਾ ਤੇ ਦੁੱਧ ਵੀ ਚੰਗਾ ਹਨਾ ਬਾਈ।
ਮੋੜ ਲਈਏ ਭਾਈ। ਲੈ ਓ ਰਾਜੂ। ਲਓ ਜੀ। ਹਾਂਜੀ।
ਤੇ ਬਾਕੀ ਬਾਈ ਨਾ ਉਰੇ ਜਾਇਆ ਬਾਈ, ਪੂਰੀ ਡਿਟੇਲ ਦੇ ਵਿੱਚ ਗੱਲ ਕਰਦੇ ਆ। ਇੱਧਰ ਨੂੰ ਕਰ ਲਾ ਬਾਈ, ਇੱਥੇ ਖੜ ਜਾ ਬਸ।
ਹੋਰ ਵੀਰ?
ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੀ ਆਪਣਾ।
ਨਾਮ ਕੇਵਲ ਸਿੰਘ ਬਾਈ।
ਕੇਵਲ?
ਹਾਂ ਬਾਈ।
ਠੀਕ ਆ। ਕੇਵਲ, ਪਿੰਡ ਬਾਈ?
ਗੰਡੂਆ ਜੀ।
ਗੰਡੂਆ, ਸੁਨਾਮ ਕੋਲੇ, ਜ਼ਿਲ੍ਹਾ ਸੰਗਰੂਰ ਆ।
ਹਾਂਜੀ ਹਾਂਜੀ। ਜ਼ਿਲ੍ਹਾ ਸੰਗਰੂਰ ਜੀ।
ਠੀਕ ਆ। ਕੇਵਲ ਜੀ ਆਪਾਂ ਗੱਲ ਕਰ ਲਈਏ ਬਾਈ, ਕਿੰਨੇ ਸੂਏ ਝੋਟੀ ਆ?
ਇਹ ਤੀਜੇ ਸੂਏ ਜੀ।
ਤੀਜੇ ਸੂਏ ਕਰਦੀ ਆਪਣੀ?
ਹਾਂ ਜੀ।
ਠੀਕ ਆ। ਕਿੰਨੇ ਦਿਨ ਹੋ ਗਏ ਅੱਜ?
ਇਹਨੂੰ ਅੱਜ ਸੂਈ ਨੂੰ ਪੰਦਰਾਂ ਵੀਹ ਦਿਨ ਹੋ ਗਏ ਜੀ।
ਪੰਦਰਾਂ ਵੀਹ ਦਿਨ।
ਹਾਂਜੀ।
ਦੁੱਧ ਬਾਈ ਕਿੰਨਾ ਕੁ ਤਿਆਰ ਆ ਕੇਵਲ?
ਦੁੱਧ ਹੁਣ ਪੰਦਰਾਂ ਲੀਟਰ ਹੈ ਜੀ।
ਲੈ ਮਿੱਤਰੋ, ਪੰਦਰਾਂ ਵੀਹ ਦਿਨਾਂ ਸੂਈ ਆ, ਪੰਦਰਾਂ ਲੀਟਰ ਹੀ ਦੁੱਧ ਜਿਹੜਾ ਮੌਕੇ ਦਾ ਤਿਆਰ ਆ।
ਹਾਂ, ਆਪਾਂ ਚਵਾ ਦਾਂਗੇ ਜੀ ਪੰਦਰਾਂ ਲੀਟਰ।
ਤੇ ਬਾਕੀ ਬਾਈ ਕਹਿੰਦਾ ਚਵਾ ਵੀ ਦੇਵਾਂ, ਗਾਰੰਟੀ ਦਿੰਦੇ ਆ। ਤੇ ਗਾੜੀ ਗੂੜੀ ਮੱਝ ਦੀ ਨਾ ਬਹੁਤ ਹੀ ਚੰਗੀ ਬਣੀ ਹੋਈ ਆ, ਤੇ ਹਨਾ ਬਾਈ ਮੂਹਰੇ ਵੀ ਗਾੜੀ ਬਹੁਤ ਚੰਗੀ ਆ ਉਹਦੀ।
ਹਾਂ, ਵਾਧੂ ਜੀ, ਵਧੀਆ, ਸਾਰੀ ਵਧੀਆ ਸੀ।
ਤੇ ਬਾਕੀ ਦੁੱਧ ਪੰਦਰਾਂ ਕਿਲੋ ਪੂਰਾ ਤਿਆਰ ਆ, ਤੇ ਬਾਈ ਵਧੂ ਹੋਰ ਕਿਲੋ ਦੋ ਕਿਲੋ ਸੇਵਾ ਦੇ ਨਾਲ।
ਹਾਂ ਜੀ ਹਾਂ, ਸੇਵਾ ਜੀ ਹੁਣ ਵਧੀਆ ਸੇਵਾ ਕਰੂ ਬੰਦਾ। ਕਿਉਂ ਆ ਕੇਰਾ ਮੰਡੀ ਮੁੰਡੀ ਤੇ ਆ ਕੇ ਤਾਂ ਡੰਗਰ ਕਰ ਜਾਂਦੇ ਨੇ।
ਹੂੰ ਬਿਲਕੁਲ ਬਾਈ, ਥੋੜਾ ਜਿਹਾ ਏਖੜ ਦਾ ਕਰਕੇ ਹੋ ਜਾਂਦਾ ਹਨਾ।
ਹਾਂ, ਹੁੰਦਾ ਜੀ, ਹੁੰਦਾ।
ਮਗਰ ਬਾਈ ਬੱਚਾ ਕੱਟੀ, ਮਗਰ ਕੱਟੀ ਆ, ਤਾਜੀ ਸੂਈ ਆ ਮਿੱਤਰੋ ਪੰਦਰਾਂ ਵੀਹ ਦਿਨਾਂ ਦੀ।
ਕੱਟੀ ਹੈ ਜੀ ਮਗਰ, ਵਧੀਆ ਵਧੀਆ ਸੀਮਨ ਦੀ ਕੱਟੀ ਆ ਮਗਰ।
ਠੀਕ ਆ, ਦੇਖ ਵੀ ਸਕਦੇ ਤੁਸੀਂ।
ਹਾਂ, ਵਧੀਆ ਸੀਮਨ
ਤੇ ਜੇ ਕਿਸੇ ਭਰਾ ਦੇ ਸਮਝ 'ਚ ਆਉਂਦੀ ਹੈ ਚੰਗੀ ਮੱਝ ਤਾਂ ਬਾਈ ਨਾਲ ਕੇਬਲ ਨਾਲ ਸੰਪਰਕ ਕਰ ਸਕਦੇ ਹੋ।
ਨਾ, ਵਧੀਆ ਬਾਈ, ਬਹੁਤ ਵਧੀਆ ਕੱਟੀ ਆ ਮਗਰ।
ਕੇਬਲ ਨੰਬਰ ਇੱਕ ਵਾਰੀ ਬੋਲਿਓ ਬਾਈ।
ਨੰਬਰ ਹੈਗਾ ਬਈ ਅਠਾਨਵੇਂ ਸੱਤ ਸੌ ਉਨੱਤੀ ਅਠੱਤੀ ਨੌ ਅਠੱਤਰ।
ਹੂੰ ਤੇ।
राम राम मेरी सारी बाणा ने, काकी ताइया ने। जे थारी भैंस सातवें महीने में गाभण लाग गई हो तो जो तुम ईब खवाओगे वो ही ब्यात पे दिखेगा। और दिखेगा क्यों कर? जब उसकी लेवटी सुथरी और बढ़िया तैयार हो जाएगी, जब ठोक कर बाल्टी दूध की काटोगी तो उस खातर बाट के देखण लाग रही हो। तावली ही जाओ ना तो बालका के बाबू ने भेज दो मेडिकल स्टोर पे, उड़ते लेकर आओ राइट एच। राइट एच ने दस दस एम एल तड़के सांझ रोटियां में चौपड़ के न दो। इससे थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, अब दो की में भी आ गई है। और बेबे और भी घनी जानकारी चाहिए इसे ना तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਕੇਵਲ ਬਾਈ ਇੱਕ ਗੱਲ ਹੋਰ ਦੱਸ ਜਾਂਦੀ ਹੈ ਬਸ, ਰੇਟ ਕਿੰਨੇ ਕੁ ਦੀ ਦੇ ਦੇਂਗੇ?
ਰੇਟ ਤਾਂ ਹੀ ਹੁਣ ਤੁਹਾਨੂੰ ਕਿਹਾ ਦਾ ਪੰਤਾਲੀ ਦੀ, ਚਲੋ ਮੌਕੇ ਤੇ ਕਰ।
ਇੱਕ ਪੰਤਾਲੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਹਾਂ ਜੀ, ਕਰ ਲਾਂਗੇ ਚਲੋ ਬੰਦੇ ਕੋਲ।
ਰੇਟ ਬਾਈ ਮੰਡੀ ਦੇ ਹਿਸਾਬ ਕਰਨਾ ਪੈਂਦਾ ਕਿਉਂਕਿ ਬਾਜ਼ਾਰ ਆ।
ਹਾਂ ਜੀ ਹਾਂ, ਮੌਕੇ ਤੇ।
ਠੀਕ ਆ, ਬਾਈ ਕਹਿੰਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੇਟ ਆ। ਮੌਕੇ ਦੀ ਗੱਲ ਆ, ਜਦੋਂ ਕੋਈ ਸੌਦਾ ਹੁੰਦਾ ਹੋਇਆ ਮਾਨਤਾਨ ਜ਼ਰੂਰ ਕਰਕੇ ਤੋਰਾਂਗੇ, ਮੁੜ ਨਹੀਂ ਦਿੰਦੇ, ਖੁਸ਼ ਕਰ ਦਾਂਗੇ ਅਗਲੇ ਨੂੰ, ਹਨਾ।
ਹਾਂ ਜੀ, ਉਹ ਜਿਹਾ ਕਰ ਲਾਂਗੇ ਹਾਂ ਜੀ, ਕੋਈ ਗੱਲ ਨਹੀਂ।
ਰੇਟ ਕਰਨਾ ਪੈਂਦਾ, ਸਵੇਰ ਦਾ ਟਾਈਮ ਆ ਮੰਡੀ ਦਾ, ਕਿਉਂਕਿ ਮੀਂਹ ਪੈ ਕੇ ਹਟਿਆ, ਗਰਮਾਇਸ਼ ਆ ਜ਼ਿਆਦੇ।
ਠੀਕ ਹੈ ਜੀ। ਹਾਂ ਜੀ, ਫਿਰ ਮੰਡੀ ਦੇ ਤਾਂ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ।
ਤੇ ਬਾਕੀ ਤੁਹਾਨੂੰ ਸਾਰੇ ਭਰਾਵਾਂ ਨੂੰ ਵਧੀਆ ਮੰਡੀ ਦਾ ਕਰਕੇ ਕੋਈ ਵੀ ਗਾਹਕ ਆਉਂਦਾ ਰੇਟ ਕਰਨੀ ਪੈਂਦਾ ਹੁੰਦਾ।
ਹਾਂ, ਮੰਡੀ ਦੇ ਤਾਂ ਫਿਰ ਤੁਹਾਨੂੰ ਨਾ ਜੀ, ਵਧੀਆ ਸੀਲ ਹੈ ਕੁੜੀ ਜੀ।
ਤਾਜ਼ੀ ਸੂਈ ਆ, ਮਗਰ ਕੱਟੀ ਆ, ਗਰਮੀ ਗਰਮੀ ਨਜ਼ਾਰੇ ਲਊ ਬਈ ਦੁੱਧ ਪਾਉਣ ਦੇ ਵਾਲਾ ਕੇਵਲ, ਹਨਾ।
ਹਾਂ, ਦੁੱਧ ਵਧੀਆ, ਦੁੱਧ ਬਹੁਤ ਜੀ, ਦੁੱਧ ਵਾਲੀ ਆ ਮੱਝ।
ਜੇ ਦੁੱਧ ਕੱਢਣਾ ਮੰਨ ਲਾ ਫਲ ਫੀਡ ਦੇ ਸਿਰ ਤੇ ਜਿੰਨਾ ਮਰਜ਼ੀ ਕੱਢ ਸਕਦਾ।
ਹਾਂ, ਹੁਣ ਮੱਝ ਦੁੱਧ ਵਾਲੀ ਆ ਤਾਂ ਅਗਲੇ ਦੀ ਜ਼ਿੰਮੇਵਾਰੀ ਹੈ ਕਿੰਨਾ ਕੱਢ ਲਿਆ ਨਾ, ਇਹ ਸੇਵਾ ਕਰੂਗਾ ਪਾਊਗਾ ਬੰਦਾ
ਮੱਝ ਤੇਰੀ ਦੁੱਧ ਵਾਲੀ ਆ। ਹੂੰ ਮੱਝ ਦੁੱਧ ਵਾਲੀ ਆ, ਬਾਕੀ ਆਪਾਂ ਨੂੰ ਦਿਸੀ ਜਾਂਦਾ ਹਨਾ। ਤੇ ਬਾਕੀ ਆਰਡਰ ਆਰਡਰ ਸਾਰਾ ਕੋਕਾ ਪੀਸ ਹੀ ਜਮਾ ਮੰਡੀ ਦੇ ਵਿੱਚ ਆਪਾਂ ਨਿਗਾਹ ਮਾਰ ਕੇ ਦੇਖੇ।
ਨਾ। ਵਧੀਆ ਜੀ, ਵਧੀਆ, ਓਕੇ ਜੀ, ਵਧੀਆ।
ਅੱਜ ਮੰਡੀ ਦੇ ਵਿੱਚੋਂ ਇਹ ਜਿਹੜੀ ਮੱਝ ਆਪਾਂ ਨੂੰ ਵਧੀਆ ਨਜ਼ਰ ਆਈ ਆ।
ਹਾਂ ਜੀ,
ਤੇ ਕੇਵਲ ਪਹੁੰਚਿਆ ਹੋਇਆ ਬਾਈ ਗੰਢੂਆ ਪਿੰਡ ਤੋਂ, ਸੁਨਾਮ ਕੋਲੇ, ਜ਼ਿਲ੍ਹਾ ਸੰਗਰੂਰ ਰਹਿ ਜਾਂਦਾ।
ਹਾਂ ਜੀ, ਹਾਂ ਗਾਂਢੂ ਜੀ, ਵਧੀਆ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮੱਝ ਬਹੁਤ ਚੰਗੀ ਆ। ਬਾਕੀ ਕੇਵਲ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ।
ਹਾਂ ਜੀ, ਹਾਂ ਜੀ, ਫੋਨ ਕਰ ਲਏ ਬੰਦਾ।
ਮਾਨਸਾ ਪਹੁੰਚੇ ਹੋਏ ਆ, ਜਿਹੜੀ ਸ਼ੁੱਕਰਵਾਰ ਨੂੰ ਮੰਡੀ ਲੱਗਦੀ ਆ, ਤੇ ਅੱਜ ਬਾਰਿਸ਼ ਹੋਈ ਜਾਂਦੀ ਆ ਮੰਡੀ, ਇਹਦਾ ਕਰਕੇ ਨਾ ਜਿਵੇਂ ਕਹਦੀ ਆਪਾਂ ਘੱਟ ਭਰਨੀ ਆ, ਕਿਉਂਕਿ ਮੀਂਹ ਦੇਖ ਲਓ ਤੁਸੀਂ, ਹੁਣ ਵੀ ਮੀਂਹ ਜਿਹੜਾ ਪਈ ਜਾਂਦਾ ਸ਼ੁਰੂ ਹੋ ਗਿਆ। ਤੇ ਬਾਈ ਦੋ ਗਾਵਾਂ ਲੈ ਕੇ ਪਹੁੰਚੇ ਹੋਏ ਸੀ, ਜਿਵੇਂ ਗਰਮੀ ਸੀਜ਼ਨ ਆ, ਦੁੱਧ ਦਾ ਤੋਹਫਾ ਹੁੰਦੀਆਂ ਗਾਵਾਂ, ਤੇ ਤੋਰ ਕੇ ਦਿਖਾਉਣੇ, ਫਿਰ ਬਾਈ ਨਾਲ ਗੱਲਬਾਤ ਕਰਾਂਗੇ। ਤੋਰ ਬਾਈ ਆ ਗਾਂ ਇੱਕ ਨੰਬਰ ਤੇ ਤੋਰ ਲਈ, ਥਣਾ ਥੁਣਾ ਸਪੇਸ ਪੂਰਾ ਵਧੀਆ ਤੇ ਹੱਥੀ ਮੁੱਠੀ ਚਵਾਈ ਵਾਲਾ ਮੱਝ ਵਰਗੇ ਥਣ ਲੱਗੇ। ਕਈ ਵਾਰ ਨਾ ਗਾਵਾਂ ਦੇ ਥਣ ਛੋਟੇ ਆ ਜਾਂਦੇ ਆ, ਚਵਾਈ ਕਰਨੀ ਔਖੀ ਹੋ ਜਾਂਦੀ ਆ। ਤਾਜ਼ੀ ਸੂਈ ਹੋਈ ਆ। ਤੇ ਬਾਕੀ ਬਾਈ ਨਾਲ ਸਾਰੀ ਗੱਲਬਾਤ ਪ੍ਰੋਪਰ ਕਰਾਂ। ਇੱਕ ਵਾਰ ਤੁਸੀਂ ਤੁਰਦੀ ਚੈੱਕ ਕਰ ਲਓ, ਥਣ ਲੇਵਾ ਕੁਆਲਿਟੀ ਜਿਹੜੀ ਬਹੁਤ ਵਧੀਆ ਤੇ ਰੇਟ ਵੀ ਜਾਇਜ਼ ਹੋਊਗਾ। ਤੇ ਥੋੜਾ ਗਾਵਾਂ ਜਿਵੇਂ ਲਿੱਸੇ ਬਣ ਜ਼ਰੂਰ ਹੁੰਦੀਆਂ ਨੇ। ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਸੋਹਣਾ ਬਣਿਆ ਹੋਇਆ। ਤੇ ਸ਼ੁੱਕਰਵਾਰ ਨੂੰ ਮੰਡੀ ਲੱਗਦੀ ਮਿੱਤਰੋ ਮਾਨਸਾ ਦੇ ਵਿੱਚ, ਰਮਦਿੱਤੇ ਵਾਲਾ ਚੌਂਕ ਤੇ ਸਰਸਾ ਰੋਡ ਦੇ ਉੱਪਰ ਰਹਿ ਜਾਂਦੀ। ਜੇ ਕਿਸੇ ਭਰਾ ਨੇ ਆਉਣਾ ਤਾਂ ਉਹ ਵਿਜ਼ਿਟ ਕਰ ਸਕਦਾ, ਇੱਥੇ ਹਰ ਪ੍ਰਕਾਰ ਦਾ ਪਸ਼ੂ ਮਿਲ ਜਾਂਦਾ, ਮਾੜੇ ਤੋਂ ਮਾੜਾ, ਚੰਗੇ ਤੋਂ ਚੰਗਾ। ਤੇ ਬਾਕੀ ਬਾਈ ਨਾਲ ਸਾਰੀ ਗੱਲਬਾਤ ਕਰਦੇ ਆਂ, ਕੀ ਮਾਲ ਮੁੱਲ ਕਰਦਾ ਉਹਨਾਂ ਬਾਈ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਈ।
ਤੇ ਕੀ ਨਾਮ ਬਾਈ?
ਬਈ ਦਲਜੀਤ ਸਿੰਘ।
ਦਲਜੀਤ, ਪਿੰਡ ਬਾਈ?
ਟਾਲੀਆ ਪਿੰਡ ਬਈ।
ਟਾਲੀਆਂ ਵਾਲਾ?
ਹਾਂ, ਟਾਲੀਆ।
ਟਾਲੀਆਂ ਆਏ ਬਲਾਡੇ ਕੋਲ?
ਟਾਲੀਆ ਟਾਲੀਆ ਬਰੇ ਟਾਲੀਆ।
ਟਾਲੀ ਕਿੱਥੇ ਰਹਿ ਗਿਆ?
ਟਾਲੀਆ ਆ ਬਰਿਆ ਕੋਲੇ ਬੁਢਲਾਡੇ ਤੋਂ।
ਅੱਛਾ, ਬਰਿਆਂ ਕੋਲ ਟਾਲੀਆਂ ਉਹੀ ਬਲਾਡੇ ਟਾਲੀਆਂ ਕਹਿ ਜਾਂਦੇ ਆ।
ਹਾਂ ਹਾਂ, ਟਾਲੀ ਹਾਂ ਟਾਲੀਆ।
ਠੀਕ ਹੈ, ਤੂੰ ਟਾਲੀ ਗਏ।
ਹਾਂ।
ਤੇ ਦਲਜੀਤ ਨਾਂ ਹਨਾ ਬਾਈ? ਦਲਜੀਤ, ਨੰਬਰ ਬੋਲ ਇੱਕ ਵਾਰੀ।
ਅਠਾਨਵੇਂ ਸੱਤ ਸੌ ਪਚੱਤਰ ਅੱਸੀ ਅੱਠ ਸੌ ਨੜਿਨਵੇਂ।
ਠੀਕ ਆ ਦਲਜੀਤ ਜੀ, ਆਪਾਂ ਬਾਈ ਆਹ ਗਾਂ ਦੀ ਗੱਲ ਕਰ ਲਈ ਤਾਂ ਕਿੰਨਵੇਂ ਸੂਏ ਆ?
ਇਹ ਵੀ ਦੂਜਾ ਸੂਆ।
ਦੂਜਾ ਸੂਆ।
ਹਾਂ।
ਕਾਹ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਅਠਾਰਾਂ ਦਿਨ।
ਅਠਾਰਾਂ ਦਿਨ।
ਹਾਂ।
ਠੀਕ ਆ, ਹੁਣ ਦੁੱਧ ਤੇ ਮੰਨ ਲਾ ਆਪਣੀ ਘਰ ਦੀ ਵਪਾਰ ਕਰਦੇ ਆ?
ਹਾਂ, ਦੁੱਧ ਤੇ। ਨਾ, ਕਰਦੀ ਨੇ ਵੀ ਦੋਨੇ।
ਠੀਕ ਆ, ਤੇ ਮਤਲਬ ਹੁਣ ਦੁੱਧ ਹੈਗਾ ਤਿਆਰ?
ਹਾਂ। ਦੁੱਧ ਹੈਗਾ ਇਸ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਕਿਲੋ ਤਿਆਰ ਆ। ਚਵਾ ਦਿਆਂ?
ਹਾਂ ਹਾਂ ਹਾਂ, ਚਬਾ ਨਾ ਨਾ ਚਬਾ ਦਾਂਗੇ।
ਕਈ ਵਾਰ ਅਗਲਾ ਕਹਿੰਦਾ ਯਾਰ ਤਸੱਲੀ ਨਹੀਂ ਕਰਦਾ ਹੁੰਦਾ। ਲੈ ਮਿੱਤਰੋ, ਬਾਈ ਦਲਜੀਤ ਕਹਿੰਦਾ ਤਸੱਲੀ ਵੀ ਕਰਾ ਦਾਂ, ਜੇ ਕਿਸੇ ਭਰਾ ਨੇ ਤਸੱਲੀ ਕਰਨੀ। ਸਤਾਰਾਂ ਤੋਂ ਅਠਾਰਾਂ ਲੀਟਰ ਦੁੱਧ ਜਿਹੜਾ ਤਿਆਰ ਆ ਮੌਕੇ ਦਾ, ਅਠਾਰਾਂ ਕੁ ਦਿਨਾਂ ਦੀ ਸੂਈ ਹੋਈ ਆ। ਤੇ ਦੂਜਾ ਸੂਆ ਬੈੜ ਹਨਾ ਬਾਈ?
ਹਾਂ, ਦੂਜਾ ਸੂਆ।
ਤੇ ਰੇਟ ਬਾਈ ਕੀ ਕਰਦਾ?
ਦੇ ਦਾਂਗੇ ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ, ਮਾਨਤਾਨ ਹੋ ਜੂਗਾ?
ਹਾਂ, ਮਾਣ ਤਾਣ ਕਰਦਾ।
ਮਾਨਤਾਨ ਕਰ ਦਾਂਗੇ, ਰੇਟ ਮੰਡੀ ਹਿਸਾਬ ਮਿੱਤਰੋ ਕਰਨਾ ਪੈਂਦਾ। ਤੇ ਅੱਜ ਬਹੁਤ ਹੀ ਮੰਦਾ ਹਾਲ ਆ, ਜਿਵੇਂ ਆਪਾਂ ਕਹਿ ਦਈਏ ਮੀਂਹ ਦੇ ਵਿੱਚ ਕਿਹੜੇ ਪਸ਼ੂ ਵਿਕਦੇ ਹੁੰਦੇ ਆ, ਇੱਥੇ ਸਾਡੇ ਤੁਹਾਡੇ ਦਾ ਇੰਤਜ਼ਾਮ ਵੀ ਨਹੀਂ ਹੈਗਾ, ਤੰਬੂ ਨੇ। ਤੇ ਬਾਕੀ ਬਾਈ ਕਿਵੇਂ ਲੱਗਦਾ ਮੰਡੀ ਦਾ?
ਕਿਵੇਂ?
ਮੰਡੀ ਦਾ ਮਾਹੌਲ ਕਿਵੇਂ ਲੱਗਦਾ ਮੀਂਹ ਦਾ ਕਰਕੇ?
ਕਿ ਬੁਰਾ ਹਾਲ ਹੀ ਰਹੂ?
ਠੀਕ ਹੀ ਰਹੂਗਾ ਮੰਡੀ ਦਾ ਜਿਸ ਹਿਸਾਬ ਨਾਲ।
ਹੂੰ, ਮੰਦੀ ਰਹੂ ਹਨਾ।
ਹਾਂ
ਠੀਕ ਆ। ਤੇ ਦੋ ਨੰਬਰ ਵਾਲੀ ਤੋਰ ਬਾਈ, ਉਹ ਵੀ ਤਾਈ ਸੂਈ ਆ।
ਹਾਂ, ਇਹਨੂੰ ਬਾਈ ਬਾਰਾਂ ਬਾਈ ਤੇਈ ਦਿਨ ਹੋ ਗਏ ਇਹਨੂੰ।
ਇਹਨੂੰ ਬਾਈ ਤੇਈ ਦਿਨ ਹੋ ਗਏ ਮਿੱਤਰੋ, ਤੇ ਇਹਦਾ ਵੀ ਥਣ ਲੇਵਾ ਜੇ ਆਪਾਂ ਗੱਲ ਕਰੀਏ ਤਾਂ ਇੱਕ ਨੰਬਰ ਆ। ਮਗਰ ਬੱਸਾ ਬਾਈ ਇਹਦੇ, ਇਹਦੇ ਬੱਸੇ ਦੋਨਾਂ ਦੇ ਬੱਸੇ ਨੇ।
ਹਾਂ, ਬੱਚੇ ਦੋਨਾਂ ਦੇ, ਦੋਨਾਂ ਦੇ ਬੱਚੇ।
ਠੀਕ ਆ, ਇਹਨੂੰ ਦਵਾ ਕਿਹੜਾ ਤੁਰਦੀ ਇੱਕ ਵਾਰੀ ਚੈੱਕ ਕਰ ਲਓ। ਥਣ ਲੇਵਾ ਕੁਆਲਿਟੀ, ਜਿਹੜੇ ਥਣਾਂ ਦੇ ਸਪੇਸ ਬਹੁਤ ਸੋਹਣੀ ਆ, ਤੇ ਇਹਦੇ ਵੀ ਥਣ ਲੰਬੇ ਨੇ, ਮਗਰਲੇ ਥੋੜੇ ਥਣ ਜੁੜਮੇ ਨੇ, ਤੇ ਕੱਲਾ ਕੱਲਾ ਥਾਣਾਗਾ ਤੇ ਹੱਥੇ ਚਵਾਈ ਵਾਲਾ ਵਧੀਆ। ਇਹ ਹੈਗੀ ਆ ਮਹੀਨੇ ਸੂਈ ਬਾਈ, ਬਾਈ ਤੇਈ ਦਿਨਾਂ ਦੀ, ਬਾਈ ਤੇਈ ਦਿਨਾਂ ਦੀ ਸੂਈ ਆ।
ਇਹਨੂੰ ਬਾਈ ਤੇਈ ਦਿਨ ਹੋਇਆ ਵੀ।
ਥੋੜਾ ਜਿਹਾ ਬੱਚੇ ਦਾ ਕਰਕੇ ਕਰਦੀ ਅੜਬ ਜੀ ਹਨਾ, ਵੈਸੇ ਹੀ ਕਰਦੀ ਕਿ ਬੱਚੇ ਦਾ ਕਰਕੇ ਕਰਦੀ ਆ?
ਹੂੰ ਹੂੰ ਉਹੀ ਕਰਦੀ ਇਹਦਾ ਬੱਚੇ ਦਾ ਕਰ।
ਹੂੰ,
ਇਹ ਫਾਰਮ ਵਾਲੀ ਗਾਂ ਵੀ ਖੁੱਲੀਆਂ ਰਹੀਆਂ ਨੇ।
ਹਾਂ, ਕਈ ਵਾਰ ਐਵੇਂ ਕਰਨ ਲੱਗ ਜਾਂਦੇ ਹਨਾ।
ਹਾਂ,
ਠੀਕ ਆ, ਤੇ ਤੋਰ ਦੇ ਬਾਈ, ਆ ਤੋਰ ਦੇ।
ਹੋਰ
ਦਲਜੀਤ, ਜੇ ਆਪਾਂ ਇਹਦੀ ਗੱਲ ਕਰ ਲਈ ਬਈ, ਇਹ ਕਿਵੇਂ ਸੂਈ ਆ?
ਇਹ ਵੀ ਦੂਜਾ ਸੂਆ ਬਈ।
ਦੂਜਾ ਸੂਆ।
ਹਾਂ,
ਠੀਕ ਆ, ਤੇ ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਤੇਈ ਦਿਨ ਹੋ ਗਏ ਬਈ।
ਬਾਈ ਤੇਈ ਦਿਨ। ਦੁੱਧ ਕਿੰਨਾ ਹੁਣ?
ਦੁੱਧ ਥੱਲੇ ਹੈਗਾ ਸੋਲਾਂ ਕਿਲੋ।
ਸੋਲਾਂ ਕਿਲੋ ਤਿਆਰ ਆ।
ਹਾਂ
ਲੈ ਮਿੱਤਰੋ, ਸੋਲਾਂ ਕਿਲੋ ਬਾਈ ਕਹਿੰਦਾ ਕੰਡੇ ਵਾਲਾ ਤਿਆਰ ਆ। ਜੇ ਕਿਸੇ ਭਰਾ ਨੇ ਤਸੱਲੀ ਕਰਨੀ ਆ ਤਾਂ ਦੋਨਾਂ ਗਾਵਾਂ ਖਾਲੀ ਕਰ ਸਕਦਾ ਹਨਾ।
ਹਾਂ, ਤਸੱਲੀ ਕਰਾਓ। ਹਾਂ ਹਾਂ,
ਤੇ ਇਹਦਾ ਬਾਈ ਦਲਜੀਤ ਕੀ ਰੇਟ ਕਰਿਆ?
ਇਹਦਾ ਵੀ ਸੱਤਰ ਹਜ਼ਾਰ ਰੁਪਏ, ਇੱਕੋ ਰੇਟ ਆ।
ਇਹਦਾ ਵੀ ਸੱਤਰ ਹਜ਼ਾਰ ਇੱਕੋ ਰੇਟ ਆ। ਇਹ ਕਿਵੇਂ ਸੂਈ ਸੀ?
ਇਹ ਵੀ ਦੂਜਾ ਸੂਆ।
ਦੂਜਾ ਸੂਆ। ਦੋਨੇ ਬਹਿੜਾਂ ਰੇਟ ਸੱਤਰ ਸੱਤਰ ਹਜ਼ਾਰ ਆ। ਦੁੱਧ ਅੱਗੇ ਮਿਣ ਸਕਦੇ ਹੋ। ਜੇ ਕਿਸੇ ਭਰਾ ਨੇ ਮੰਨ ਲਓ ਗਾਵਾਂ ਲੈਣੀਆਂ, ਫਾਰਮ ਵਾਲੀਆਂ ਗਾਵਾਂ ਨੇ, ਖੁੱਲੀਆਂ ਸੀਗੀਆਂ ਤੇ ਥੋੜਾ ਜਿਵੇਂ ਰੱਸਾ ਪਾਉਣ ਕਰਕੇ ਉਪਰਾ ਜਿਹਾ ਮੰਨਣ ਲੱਗ ਜਾਂਦੀ ਆ। ਜੇ ਦਲਜੀਤ ਕਈ ਵਾਰ ਕਹਿੰਦਾ ਬਈ ਅਸੀਂ ਤਾਂ ਜੋੜਾ ਲੈ ਲਾਂਗੇ ਦੋ ਹਜ਼ਾਰ, ਉਹ ਜਿਹਾ ਕਰਦੇ ਆ ਖੁੱਲਾ ਮਾਨਤਾਨ।
ਜੋੜਾ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਵਧੀਆ। ਹਾਂ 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 ਹਾਂ, ਖੁੱਲਾ।
ਲੈ ਮਿੱਤਰੋ, ਖੁੱਲਾ ਮਾਨਤਾਨ ਕਰ ਦੂ ਬਾਈ ਕਹਿੰਦਾ ਜੇ ਕੋਈ ਜੋੜਾ ਲੈਂਦਾ। ਦੋਨਾਂ ਸੱਤਰ ਸੱਤਰ, ਇੱਕ ਚਾਲੀ ਹੋ ਗਿਆ, ਤੇ ਉਹ ਹਿਸਾਬ ਨਾਲ ਵੱਡਾ ਮਾਨਤਾਨ ਕਰ ਦੂ ਬਾਈ। ਮੀਂਹ ਦਾ ਕੰਮ ਆ, ਖੁੱਲ ਕੇ।
ਹਾਂ, ਖੁੱਲ ਕੇ ਕਰ ਦਾਂਗੇ ਜੋੜਾ ਲੈਣਾ।
ਹਾਂ, ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਟਾਹਲੀਆਂ, ਜ਼ਿਲ੍ਹਾ ਮਾਨਸਾ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਅਠਾਨਵੇਂ ਸੱਤ ਸੌ ਪਚੱਤਰ ਅੱਸੀ ਅੱਠ ਸੌ ਨੜਿਨਵੇਂ।
ਲੈ ਮਿੱਤਰੋ, ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਲੈ ਮਿੱਤਰੋ ਨਾ ਇੱਕ ਬਾਈ ਬੂਰਾ ਸ਼ਕੀਨ ਝੋਟਾ ਜਮਾ ਮੰਡੀ ਦੇ ਲੈ ਕੇ ਪਹੁੰਚੇ ਹੋਏ ਸੀ ਮਾਨਸਾ, ਤੇ ਕਮੀ ਕੋਈ ਹੈ ਨਹੀਂ।
ਆਏ ਮਰ ਗਈ। ਸੰਭਾਲ ਲੈਣਾ ਡਾਕਟਰ ਮਰ ਗਈ ਦੇ ਲੈ ਰਹੀ ਮੈਂ ਸੁਲਾਟਣ ਲੱਗ ਰਹੀ।
क्यों घर ने सिर पर ठहरे हो माँ, पड़ोसिया ती आवाज दाव थारी।
रे भाई तेरी लुगाई ने संभाले और तू आप डांगड़ सुनना तो जा तो अली सत्संग में।
के रोला करवा रखा है घर में?
खाम मैं खाई बुढ़ंगड़ मेरे सर पर चढ़ रही है, इब ये खोला ना पाओ से तो इसमें मेरी क्या गलती है?
टिक्का टाका तो नहीं लाया?
कि मैं कौन लाया?
देख या ले आऊं शहर में ते राइट मिल्क बूस्टर, या तड़की सांझ दिया कर एक एक घंटा पहला। भाई थारी मांस भी ना पहुंच दियो ना तो टिक्का ना लाइयो, यू तो है जमा कती जहर है। और देखिए दिखे ना हमने राइट मिल्क बूस्टर, इन्हें दिया रो सुबह शाम एक एक घंटा पहला, धार काटने तो पहला। पोसा भी एक नंबर का और धार भी बढ़िया और दूध तो आपको घना होना भाई।
और ये आप ना हर एक मेडिकल स्टोर पे और कंपनी की वेबसाइट पे भी आप इन्हें खरीद सको हो।
सात आठ नौ जीरो जीरो बयालीस हजार।
ਜਮਾ ਐ ਪਿਆ ਤੇ ਕਈ ਵਾਰ ਲੱਸਾ ਲੁੱਸਾ ਹੁੰਦਾ, ਜਮਾ ਫੱਟੀ ਮਾਰਮਾ ਸਰੀਰ ਜਿਵੇਂ ਕਹਿ ਦਈਏ। ਤੇ ਸਰਵਿਸ ਵੀ ਮੰਨ ਲਾ ਸ਼ੁਰੂ ਆ, ਬਾਈ ਕਹਿੰਦਾ ਹਜੇ ਆਪਾਂ ਸ਼ੁਰੂ ਮੰਨ ਲਾ ਊਂ ਛੱਡਣ ਲੱਗੇ, ਊਂ ਤਿਆਰੀ ਆ। ਸਿੰਗ ਕੁੰਡੇ ਕਰ ਦਿੰਦਾ ਥੋੜੇ ਜੜ ਦੇ ਵਿੱਚੋਂ ਮੋਟੇ ਨੇ ਤੇ ਕੁੰਡੇ ਕਰ ਦਿੰਦਾ, ਵਧੀਆ ਫੇਸ ਕੁਆਲਿਟੀ ਚੰਗੀ ਹੈ। ਤੇ ਬਾਕੀ ਪੂਰੀ ਪ੍ਰੋਪਰ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਉਹਨਾਂ ਨੂੰ ਜਾ ਬਾਈ। ਬਾਈ ਸਤਿ ਸ਼੍ਰੀ ਅਕਾਲ। ਉਧਰ ਨੂੰ ਝਾਕ, ਉਧਰ ਨੂੰ ਝਾਕ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸਿਓ ਆਪਣਾ।
ਨਾਮ ਮੇਰਾ ਗੁਰਪਾਲ ਵੀਰੇ,
ਗੁਰਪਾਲ, ਠੀਕ ਹੈ। ਗੁਰਪਾਲ, ਪਿੰਡ ਬਾਈ?
ਗੁਰਨੇ ਕਲਾਂ ਵੀਰੇ,
ਗੁਰਨੇ ਕਲਾਂ, ਜ਼ਿਲ੍ਹਾ ਸੰਗਰੂਰ।
ਸੰਗਰੂਰ।
ਗੁਰਨੇ ਕਲਾਂ ਪਿੰਡ ਆ ਬਾਈ ਦਾ, ਸੰਗਰੂਰ ਜ਼ਿਲ੍ਹੇ 'ਚ ਰਹਿ ਜਾਂਦਾ। ਤੇ ਬਾਈ ਇੱਕ ਵਾਰੀ ਨੰਬਰ ਬੋਲੀ।
ਨੜਿਨਵੇਂ ਇੱਕ ਸੌ ਚੁਤਾਲੀ ਗਿਆਰਾਂ ਅੱਠ ਸੌ ਬਾਰਾਂ।
ਹੂੰ ਹੂੰ ਜੇ ਬਾਈ ਆਪਾਂ ਗੱਲ ਕਰ ਲਈਏ, ਕੱਟੇ ਦੀ ਉਮਰ ਕਿੰਨੀ ਕੁ ਹੋ ਗਈ?
ਇਹਦੀ ਬਾਈ ਬਾਈ ਮਹੀਨਿਆਂ ਦਾ ਇਹ।
ਬਾਈ ਮਹੀਨੇ।
ਹਾਂ, ਆ ਤੇਰੇ ਸਾਹਮਣੇ ਆ ਭਰਾਵਾ।
ਦੰਦ ਚੱਕ ਲੈ ਦੋ ਇਹ ਚੱਕ। ਠੀਕ ਆ, ਵੀ ਆਪਾਂ ਮੰਨ ਲਓ ਇਹ ਕੰਮ 'ਚ ਦੇਖੇ ਨਹੀਂ ਕਦੇ।
ਹਾਂ ਹਾਂ ਹਾਂ,
ਠੀਕ ਆ, ਬਾਈ ਕਹਿੰਦਾ ਬਾਈ ਕੁ ਮਹੀਨੇ ਦੀ ਉਮਰ ਆ, ਦੰਦ ਹਜੇ ਚੱਕੇ ਨਹੀਂ ਹੋਣੇ, ਬਾਈ ਨੇ ਕਦੇ ਦੇਖੇ ਨਹੀਂ ਗੇ। ਤੇ ਖੀਰੀ ਹੈ ਮੰਨ ਕੇ ਚੱਲੋ ਜਿਵੇਂ ਆਪਾਂ ਕਹਿ ਦਈਏ ਖੀਰਾ।
ਖੀਰੀ ਹੈ,
ਤੇ ਬਾਕੀ ਬਾਈ ਸਰਵਿਸ ਸ਼ੁਰੂ ਹੋ ਗਈ ਮੰਨ ਲਾ?
ਬਸ ਤਿਆਰੀ ਚ ਆ ਜਮਾ ਨਾ, ਹੁਣ ਛੱਡਿਆ ਨਹੀਂ ਆਪਾਂ ਨਾ।
ਤਿਆਰੀ ਚ ਊਂ ਆਪਾਂ ਕਦੇ ਛੱਡਿਆ ਨਹੀਂ, ਰਿਜ਼ਲਟ ਨਹੀਂ ਦੇਖਿਆ।
ਆਪਣੇ ਕੋਲੇ ਝੋਟਾ ਪਿੰਡ ਦਾ ਸਮਾਇਆ ਹੋਇਆ ਹੋਰ, ਤਾਂ ਕਰਕੇ ਵੇਚਦੇ ਨਹੀਂ, ਵੇਚਣ ਵਾਲਾ ਕੱਟਾ ਨਹੀਂ ਸੀ।
ਹੂੰ
ਫਿਰ ਦੋ ਦੋ ਕੱਟਦੇ ਨਹੀਂ ਹੈਗੇ ਇੱਕ ਘਰ ਚ, ਹੂੰ, ਦੋ ਸਾਹਮਣੇ ਔਖੇ ਨੇ।
ਹੂੰ ਸੋਹਣਾ ਬਾਈ ਹਨਾ। ਹੂੰ ਬਾਈ ਸਾਹਮਣੇ ਔਖੇ ਹੁੰਦੇ ਮਾਲੀ। ਤੇ ਬਾਕੀ ਜੇ ਕਿਸੇ ਭਰਾ ਨੇ ਘਰੇ ਰੱਖਣਾ ਹਨਾ, ਕਈ ਵਾਰ ਸ਼ੌਂਕ ਆ ਮੰਨ ਲਾ ਡੈਰੀ ਫਾਰਮ ਦੇ ਵਿੱਚ ਰੱਖਣਾ, ਜਿਵੇਂ ਬੂਰਿਆਂ ਦੀ ਵੱਧ ਡਿਮਾਂਡ ਆ, ਅਗਲਾ ਕਹਿੰਦਾ ਬੂਰੀਆਂ ਮੱਝਾਂ ਚਾਹੀਦੀਆਂ, ਤਾਂ ਉਸ ਕਰਕੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਹਾਂ ਹਾਂ ਬਾਈ, ਬਹੁਤ ਡਿਮਾਂਡ ਹੈ।
ਕੱਟਾ ਸ਼ਕੀਨ ਆ ਵਧੀਆ,
ਘਰੇ ਰੱਖਣ ਵਾਲੇ ਨੂੰ ਆਪਾਂ ਮਾਨ ਤਾਨ ਨਾਲ ਕਰ ਦਾਂਗੇ ਤਾਂ ਪੂਰਾ ਹੈ ਨਾ।
ਵੀ ਆਪਾਂ ਕਹਿੰਦੇ ਵੱਢਣ ਵਾਲੇ ਨੂੰ ਦਈਏ, ਵੀ ਆਪਾਂ ਪਾਲਣ ਵਾਲੇ ਨੂੰ ਦਈਏ।
ਹਾਂ ਹਾਂ, ਘਰੇ ਰੱਖਣ ਵਾਲੇ ਨੂੰ ਆਪਾਂ ਆਪਾਂ ਦੇਖ ਕੇ ਖੁਸ਼ ਹਾਂ ਘਰੇ ਰੱਖਣ ਵਾਲੇ ਨੂੰ।
ਹੂੰ ਤੇ ਬਾਈ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਸੀਗਾ?
ਇਹ ਅਠਾਰਾਂ ਲੀਟਰ ਦੁੱਧ ਆ, ਇਸੇ ਮੰਡੀ ਦੇ ਵੇਚ ਕੇ ਗਿਆ ਸੀ ਪਿਛਲੇ ਸਾਲ ਮੈਨੂੰ।
ਅਠਾਰਾਂ ਇੱਥੇ ਹੀ ਵਿੱਚ ਗਿਆ ਸੀ।
ਹਾਂ, ਬਹੁਤ ਤਕੜੀ ਮੈਂ ਦਾ ਕੱਟਾ ਹੈ
ਹੂੰ ਤੇ ਬਾਕੀ ਆਪਣਾ ਬਾਈ ਵਪਾਰ ਦਾ ਕੰਮ ਕਿ ਬਾਈ ਸੀ ਸ਼ੌਂਕ ਹੀ ਆਪਾਂ ਤਾਂ ਪਾਲਦੇ ਆ।
ਨਾ ਬਾਈ ਸੀ ਆਪਣਾ ਘਰੇ ਬਾਹਰ ਦਾ ਕੰਮ ਹੈ। ਹਾਂ ਹਾਂ
ਜੇ ਕਿਸੇ ਭਰਾ ਨੂੰ ਮੰਨ ਲਾ ਬੂਰਾ ਕੱਟਾ ਚਾਹੀਦਾ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਬਾਈ ਦਾ ਗੁਰਨੇ ਕਲਾਂ, ਜ਼ਿਲ੍ਹਾ ਸੰਗਰੂਰ ਦੇ ਵਿੱਚ ਰਹਿ ਜਾਂਦਾ ਮਿੱਤਰੋ। ਤੇ ਕਈ ਵਾਰ ਅਗਲਾ ਕਹਿੰਦਾ ਯਾਰ ਘਰੇ ਰੱਖਣਾ ਜਾਂ ਪਿੰਡ ਵਾਸਤੇ ਵੀ ਕੋਈ ਪੰਚਾਇਤ ਵਾਲੇ ਹਨਾ ਬਾਈ, ਜਿਵੇਂ ਕਹਦੀ ਆਪਾਂ ਵੀ ਪਿੰਡ ਛੱਡ ਦਿਆਂਗੇ ਲੈ ਕੇ, ਵੀ ਮੈਂਬਰ ਦੇ ਘਰੇ ਛੱਡ ਦਿੰਦਾ ਅਗਲਾ, ਉਹ ਜਿਹੇ ਮੰਨ ਲਾ ਵੀ ਵਧੀਆ ਹਨਾ ਪਿੰਡ ਵਾਸਤੇ ਵੀ ਜੇ ਕੋਈ।
ਹਾਂ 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 ਆਪਾਂ ਨੂੰ ਵੀ ਬਾਈ ਸਮਾਇਆ ਹੋਇਆ ਪਿੰਡ ਦੀ ਬਹੁਤ ਹਾਂ,
ਹੂੰ ਪਿੰਡ ਦਾ ਅਸਲ ਤੁਸੀਂ ਸਾਂਭਦੇ ਹੋ, ਮੰਨ ਲਾ ਖਰਚਾ ਵਰਚਾ ਦੇ ਜਾਂਦਾ ਹੋਊ ਅਗਲਾ ਮਾੜਾ ਮੋਟਾ।
ਖਰਚਾ ਪਿੰਡ ਵਾਲੇ ਦੋ ਸੌ ਦਿੰਦੇ ਨੇ, ਬਾਹਰਲਾ ਆਪਾਂ ਜਿੰਨੇ ਮਰਜ਼ੀ ਲਈਏ।
ਹੂੰ ਹੂੰ ਬਸ ਸਾਹਮਣਾ ਪੈਂਦਾ ਫਿਰ ਬਾਈ ਹਨਾ, ਔਖਾ।
ਹਾਂ, ਸਾਹਮਣ ਦਾ ਸਾਹਮਣ ਦਾ ਸਾਡੇ ਯਾਰ ਕੱਟਿਆਂ ਵਾਲੇ ਕਈ ਲੈ ਗਏ ਵੀਰੇ ਮੈਸਾਂ ਆ ਝੋਟੇ ਸਾਡੇ ਰਹਿੰਦਾ ਨਹੀਂ ਆ।
ਹੂੰ ਅੱਛਾ, ਊਂ ਚੱਕ ਕੇ ਲੈ ਜਾਂਦੇ। ਹੂੰ ਲੈ ਮਿੱਤਰੋ, ਜੇਕਰ ਕਿਸੇ ਬਾਈ ਨੇ ਮੰਨ ਲਓ ਕੱਟਾ ਖਰੀਦਣਾ ਤਾਂ ਬਾਈ ਨਾਲ ਸੰਪਰਕ ਕਰ ਸਕਦਾ। ਤੇ ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
ਨੜਿਨਵੇਂ ਇੱਕ ਸੌ ਚੁਤਾਲੀ ਗਿਆਰਾਂ ਅੱਠ ਸੌ ਬਾਰਾਂ।
ਹੂੰ ਠੀਕ ਆ।
ਓਏ।
ਇਹਦਾ ਪਚੱਤਰ ਹਜ਼ਾਰ ਜੀ, ਸਾਢੇ ਚਾਰ ਮਹੀਨਿਆਂ ਦੀ, ਮਗਰ ਕੱਟੀ ਹੈ, ਚੈੱਕ ਪਾਸ ਹੈ ਜੀ।
ਤੋਕੜ ਮੱਝ, ਤੋਕੜ ਮੱਝ ਲਈ ਖੜੇ ਆ।
ਹਾਂਜੀ, ਅੱਠ ਲੀਟਰ ਦੁੱਧ ਹੈ।
ਤੇ ਬਾਕੀ ਬਾਈ ਕਹਿੰਦਾ ਗੱਭਣ ਵੀ ਆ, ਗਾਰੰਟੀ ਦਿੰਦੇ ਆ, ਚੈੱਕ ਕਰਵਾ ਚੈੱਕ ਚੈੱਕ ਕਰਵਾ ਲਿਆ ਹਨਾ, ਚੈੱਕ ਕਰਵਾ ਕੇ ਲੈ ਲਿਆ।
ਹਾਂਜੀ, ਗਰੰਟੀ ਹੈ, ਸਾਢੇ ਚਾਰ ਮਹੀਨੇ ਚੈੱਕ ਕਰਾ ਕੇ ਲੈ ਜੀ। ਹਾਂਜੀ, ਅੱਠ ਲੀਟਰ ਦੁੱਧ ਦਾ, ਮਗਰ ਕੱਟੀ ਹੈ,
ਮਗਰ ਮਗਰ ਕੱਟੀ ਆ। ਇੱਕ ਵਾਰੀ ਤੁਰਦੀ ਚੈੱਕ ਕਰ ਲਓ, ਥਣ ਥੋੜੇ ਜ਼ਰੂਰ ਜੁੜਮੇ ਆ, ਜਿਵੇਂ ਕਈ ਵਾਰ ਤੋਕੜ ਨਹੀਂ ਊਂ ਨੇੜੇ ਕਹਿਣਾ ਬਾਈ।
ਫੁੱਲ ਗਰੰਟੀ ਹੈ ਥਣਾਂ ਦੀ ਵੀ। ਹਾਂਜੀ ਹਾਂਜੀ
ਤੇ ਵੀ ਕਈ ਵਾਰ ਅਗਲਾ ਭਾਲਦਾ ਤੋਕੜ ਮਿਲ ਜਾ ਕੋਈ ਹਨਾ ਦੁੱਧ ਪੀਣ ਨੂੰ।
ਹਾਂਜੀ, ਦੁੱਧ ਵੀ।
ਤੇ ਮੱਝ ਚੰਗੀ ਆ, ਥੋੜਾ ਲਿੱਸਾਪਣ ਜ਼ਰੂਰ ਆ।
ਕਿਹੜਾ ਵੇਚੂ ਤੁਹਾਡੇ?
ਤੂੰ ਕਰ ਲੈ ਸੌਦਾ,
ਇਹਨੂੰ ਇਹ ਆਂਦਾ, ਉਹ ਦੱਸੋ
ਮੈਂ ਮੈਨੂੰ
ਇੱਧਰ ਕਰ ਸੌਦਾ
ਆ ਮੇਰੇ ਇੱਧਰ।
ਨਹੀਂ ਆਂਦਾ ਇਹਦੇ ਨਾਲ, ਤੂੰ ਇਹਨੂੰ ਰੱਖ ਇੱਥੇ ਤੇ ਮੇਰੇ ਨਾਲ ਸਿੱਧਾ ਪੇੜਾ।
ਕਿੰਨੇ ਦੀ ਲੈ ਜੀਏ? ਆ ਜਾਣਾ
ਹਾਂ ਨਾ, ਸੱਤਰ ਹਜ਼ਾਰ ਦੀ ਦੇਵਾਂਗੇ, ਇੱਕ ਰੁਪਈਆ ਘੱਟ ਨਹੀਂ।
ਹੈ।
ਸੱਤਰ ਹਜ਼ਾਰ ਲੈ ਕੇ ਜਾਣਾ।
ਜ਼ੂਮ।
ਕੱਚਾ ਮੁੱਲ ਮੰਗੀ ਜਾਂਦਾ ਯਾਰ, ਕੋਈ ਕੋਈ ਹਿਸਾਬ ਨਾ ਮੰਗ ਯਾਰ।
ਕੱਚਾ ਕਿੰਨੇ ਦੀ? ਉਹ ਮੁੰਡਾ ਡਾਕਟਰ ਹੈ, ਗੱਲ ਕੁਛ ਨਹੀਂ ਸੰਭਾਲਣੀ ਹੈਗੀ, ਮੈਡਮ ਵੀ ਲੱਗ ਰਹੀ,
ਉਹ ਸਭ ਤੋਂ ਵੱਡਾ ਡਾਕਟਰ ਹੈ ਸਾਡਾ,
ਸੌਦਾ ਹੋਈ ਜਾਂਦਾ
ਕੋਈ ਕੋਈ ਚੱਕਰ ਨਹੀਂ। ਫੁੱਲ
ਤੂੰ ਕੈਸੀ ਗੱਲ ਕਰਦਾ
ਤੇ
ਚੈੱਕ ਦੀ ਫੁੱਲ ਗਰੰਟੀ ਹੈ, ਥਣਾ ਦੀ ਫੁੱਲ ਗਰੰਟੀ ਹੈ ਯਾਰ।
ਉਹ ਜਦੋਂ ਤੂੰ ਕਹਿ ਤਾਂ ਸਾਰੀ ਗੱਲ, ਕੋਈ ਗੱਲ ਹਿਸਾਬ ਨਾਲ ਕਰ, ਮੈਨੂੰ ਦਲਾਲੀ ਮਿਲ ਜੇ, ਤੈਨੂੰ ਰੁਪਈਏ ਮਿਲ ਜਾਣ, ਇਹਨੂੰ ਮੈਂ ਮਿਲ ਜੇ।
ਆ
ਹਾਂ ਬਿਲਕੁਲ ਸਹੀ ਗੱਲ ਆ।
ਦੱਸ ਦੇਖ ਵੀਰੇ, ਪਹਿਲੀ ਗੱਲ ਹੈ ਜਿਹੜੀ
ਉਹੀ ਜੀ ਗੱਲ ਸੁਣਾ।
ਵਧੀਆ ਬਾਈ,
ਮੈਂ ਤੈਨੂੰ ਦੱਸਤੀ, ਹੁਣ ਤੂੰ ਦੱਸ ਦੇ।
ਮੈਂ ਤਾਂ ਕਹਿੰਦਾ ਮੈਨੂੰ ਮਿਲ ਜੇ ਚਾਲੀ ਹਜ਼ਾਰ ਦੀ, ਮੇਰੇ ਕਹੇ ਤੂੰ ਥੋੜੀ ਦੇ ਦੇਂਗਾ ਯਾਰ, ਧੰਨ ਤੇਰਾ ਹੈ।
ਕੋਈ ਨੀ ਐ ਵੀਰੇ, ਤੇਰੀ ਕਹਿਣ ਦਾ ਇਹ ਤੇ ਯਾਰ ਮੰਡੀ ਹੈ, ਕਹਿਣ ਦਾ ਗੁੱਸਾ ਥੋੜਾ ਕਰਾਂਗੇ
ਕਿੰਨੇ ਦੀ ਆ? ਐਂ ਕਹਿ ਵੀਰੇ ਵੀ ਇੰਨੇ ਦੀ ਜਾਊਗੀ। ਹਾਂ ਜਾਣਾ।
ਨਾ।
ਇੱਧਰ ਨੂੰ ਹੋ ਜਾ ਮਾੜਾ।
ਤੈਨੂੰ ਦੱਸਤੀ ਵੱਡੇ ਭਾਈ, ਦੇਖ ਲੈ, ਤੈਨੂੰ ਕਹਿ ਤਾ।
ਕਿੰਨੇ ਦੀ ਲੈ ਜਾਂ ਤੂੰ? ਐਂ ਕਹਿ, ਇੱਕ ਰੁਪਈਆ ਨਾ ਮੁੜ ਕੇ ਛੱਡੀ।
ਚਲ ਪੰਜ ਸੌ ਹੋਰ ਘੱਟ ਕਰ ਲੈ, ਦੇਖ ਲੈ ਤੇਰੀ ਮਰਜ਼ੀ ਹੈ।
ਠੀਕ ਹੈ।
ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਪ੍ਰੋਪਰ ਕਰਦੇ ਆਂ। ਤੇ ਬਾਈ ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸਿਓ।
ਸਤਿ ਸ੍ਰੀ ਅਕਾਲ ਬਾਈ। ਨਾਮ ਸੁੱਖਾ ਜੀ,
ਸੁੱਖੇ, ਪਿੰਡ ਕਿਹੜਾ ਸੀ ਬਾਈ?
ਪਿੰਡ ਟਵਾਣਾ ਹੈ ਜੀ, ਜ਼ਿਲ੍ਹਾ ਫਤਿਹਾਬਾਦ, ਪਿੰਡ ਮਾਣੀ ਹੈ ਆਪਣਾ।
ਟਵਾਣਾ, ਜ਼ਿਲ੍ਹਾ ਫਤਿਹਾਬਾਦ। ਠੀਕ ਆ, ਟਵਾਣੇ ਦੇ ਨਾਲ ਰਹਿੰਦਾ।
ਹਾਂਜੀ ਹਾਂਜੀ।
ਠੀਕ ਆ। ਤੇ ਸੁੱਖੇ ਨੰਬਰ ਬੋਲ ਬਾਈ ਇੱਕ ਵਾਰੀ।
ਨੰਬਰ ਨਵਾਸੀ ਪੰਜ ਸੌ ਨੌ ਪਚਵੰਜਾ ਇੱਕ ਸੌ ਪਚੱਤਰ ਜੀ।
ਹੂੰ ਜੇ ਆਪਾਂ ਬਾਈ ਇਹਦੀ ਗੱਲ ਕਰ ਲਈਏ, ਮੰਨ ਲਾ ਕਿੰਨੇ ਸੂਏ ਹੈਗੀ ਝੋਟੀ?
ਇਹ ਤੀਜੇ ਹੈ ਜੀ।
ਤੀਜੇ ਸੂਏ।
ਹਾਂਜੀ,
ਹੁਣ ਮੰਨ ਲਾ ਗੱਭਣ ਹੈਗੀ ਚਾਰ ਮਹੀਨਿਆਂ ਦੀ, ਸਾਢੇ ਚਾਰ ਮਹੀਨੇ।
ਸਾਢੇ ਚਾਰ ਮਹੀਨੇ ਦੀ ਵੀਰੇ। ਹਾਂਜੀ, ਦੁੱਧ ਅੱਠ ਲੀਟਰ ਵੀਰੇ, ਅੱਠ ਲੀਟਰ ਪੂਰਾ ਦੁੱਧ, ਗਰੰਟੀ ਹੈ ਜੀ।
ਦੁੱਧ ਕਿੰਨਾ ਹੈਗਾ ਪਾਊ? ਪੂਰਾ ਅੱਠ ਲੀਟਰ ਦੁੱਧ ਤਿਆਰ ਆ, ਗਾਰੰਟੀ ਦੇਵਾਂਗੇ ਫਿਰ। ਠੀਕ ਆ। ਤੇ ਚੈੱਕ ਅਗਲਾ ਕਰਵਾ ਕੇ ਲੈ ਕੇ ਜਾਵੇ।
ਚੈੱਕ ਕਰਾ ਕੇ ਲੈ ਜਾ, ਮਗਰ ਕੱਟੀ ਹੈ।
ਮਾਗਰ ਕੱਟੀ ਹੈ ਨਾ, ਮਾਗਰ ਕੱਟੀ ਹੈ ਮਿੱਤਰੋ, ਚੈੱਕ ਕਰਵਾ ਕੇ ਲੈ ਕੇ ਜਾਇਓ, ਕੋਈ ਚੱਕਰ ਨਹੀਂ।
ਹਾਂਜੀ
ਸਾਢੇ ਚਾਰ ਮਹੀਨੇ ਗੱਭਣ ਹੈਗੀ, ਦੁੱਧ ਅੱਠ ਕਿਲੋ ਪ੍ਰੋਪਰ ਪੂਰਾ ਹੈਗਾ, ਦੋ ਟਾਈਮ ਮਿਣ ਵੀ ਸਕਦੇ ਹੋ ਨਾ, ਕੋਈ ਚੱਕਰ ਨਹੀਂ ਹੈਗਾ।
ਹਾਂਜੀ ਹਾਂਜੀ, ਦੋਨੇ ਟਾਈਮ।
ਤੇ ਬਾਕੀ ਸੁੱਖੇ ਰੇਟ ਦੀ ਗੱਲ ਆਂਦੀ ਬਾਈ,
ਰੇਟ ਦੱਸਤਾ ਵੀਰੇ, ਸੱਤਰ ਹਜ਼ਾਰ ਦੀ ਦੇ ਦਾਂਗੇ, ਲੈਣੀ ਲੈਣ।
ਕਿੰਨਾ? ਸੱਤਰ ਹਜ਼ਾਰ ਦੀ ਲੈਣ ਦੇਣ, ਮਾਨਤਾਨ ਹੋਊਗਾ ਮਾੜਾ ਮੋਟਾ?
ਚਲੋ ਕੋਈ ਗੱਲ ਨਹੀਂ, ਚਾਰ ਪੰਜ ਸੌ ਦਾ ਮੌਕੇ ਤੇ ਕੋਈ ਗੱਲ ਨਹੀਂ।
ਦੂਰੋਂ ਨੇੜੇ ਆ ਜਾਂਦਾ ਕਈ ਵਾਰ। ਮੌਕੇ ਤੇ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰਦੇ ਸੁੱਖੇ ਨਾਲ, ਟੋਹਾਣੇ ਦੇ ਨਾਲ ਪਿੰਡ ਰਹਿ ਜਾਂਦਾ, ਜ਼ਿਲ੍ਹਾ ਫਤਿਹਾਬਾਦ ਪੈ ਜਾਂਦਾ। ਤੇ ਬਾਕੀ ਹਰਿਆਣੇ ਚੋਂ ਆਏ ਨੇ ਬਾਈ, ਤੋਕੜ ਮਾਝਾ ਨਾਲ ਕੱਟੀ ਆ, ਸੱਤਰ ਹਜ਼ਾਰ ਰੇਟ ਆ, ਫਿਕਸ ਰੇਟ ਆ, ਮਾਨਤਾਨ ਮਾੜਾ ਮੋਟਾ ਹੋ ਜੂ, ਕਿਉਂ ਦੂਰੋਂ ਨੇੜੇ ਚੱਲ ਕੇ ਆਉਂਦੇ।
ਹਾਂਜੀ।
ਠੀਕ ਆ। ਤੇ ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ। ਇਹਦਾ ਮਾਹੌਲ ਆ ਮਿੱਤਰੋ ਜ਼ਿਆਦਾ ਹੀ ਖਰਾਬ ਹੋ ਗਿਆ, ਜਿਵੇਂ ਹੁਣ ਮੀਂਹ ਜ਼ੋਰ ਦਾ ਲੈ ਪਿਆ, ਨਾ ਤਾਂ ਇੱਥੇ ਸ਼ੈੱਡ ਬਣਿਆ ਹੋਇਆ ਤੇ ਤੰਬੂ ਨੇ ਇਕੱਲੇ, ਤੰਬੂਆਂ ਦੇ ਵਿੱਚ ਤੁਸੀਂ ਦੇਖ ਲਓ ਪਸ਼ੂਆਂ ਦੀ ਵਿਕਰੀ ਕਿੰਨਾ ਕੁ ਹੋਊਗਾ ਤੇ ਬੁਰਾ ਹਾਲ ਹੀ ਮੰਨ ਲਓ ਹੋ ਜਾਊਗਾ ਮੰਡੀ ਦਾ ਜੇ ਮੀਂਹ ਪਈ ਜਾਂਦਾ ਹਨਾ। ਮੀਂਹ ਦੇ ਵਿੱਚ ਤਾਂ ਕਿਹੜੀ ਮੰਡੀ ਆ? ਕਿਉਂ ਸੋਹਣੇ, ਕੀ ਲੱਗਦਾ ਮੀਂਹ ਦਾ ਕਿਵੇਂ ਮਾਹੌਲ ਆ? ਵਿਕਣਗੇ ਪਸ਼ੂ ਕਿ ਨਾ?
ਵਾਧੂ ਵਿਕਣਗੇ,
ਉਹੀ ਨਾ ਨਾ ਕਹਿ ਵਾਧੂ ਕਿੱਥੇ ਵਿਕਣਗੇ, ਤਾਂ ਮੀਂਹ ਪਈ ਜਾਂਦਾ ਗਾ।
ਇਹ ਖੰਡ ਜੀ ਹੋਣਗੇ।
ਨਾਲੇ ਆ ਜਾ ਮਾੜਾ ਜਿਹਾ ਦੱਸ ਦੇ, ਵਿਚਾਰ ਦੇ। ਤੇ ਨਹੀਂ ਨਹੀਂ ਆਏ ਨਹੀਂ ਤਾਂ ਹੋਰ
ਵਿਚਾਰ ਹੁਣ ਮੈਂ ਕੀ ਦੇਵਾਂ? ਨਾ ਨਾ ਨਾ, ਤੜਕੀ ਕਿੱਥੇ ਬੋਲਿਆ ਜਾਂਦਾ।
ਹੋਰ ਬਈ ਕਾਲੇ ਕੀ ਹਾਲ ਨੇ ਤੇ ਕਿਵੇਂ ਲੱਗਦਾ ਮਾਹੌਲ ਕਿਵੇਂ ਰਹੂ ਮੰਡੀ ਦਾ?
ਠੀਕ ਠਾਕ ਬਾਈ।
ਦੱਸ, ਚੌੜਨਾ ਚੌੜ ਰਹਿੰਦੇ,
ਮਾਹੌਲ ਤਾਂ ਜੀ ਮੀਂਹ ਦੇ ਹਿਸਾਬ ਨਾਲ
ਗਾਹਕ ਆਊਗਾ ਕਿ ਆਉਂਦਾ ਨਹੀਂਗਾ?
ਗਾਹਕ ਜਿਹੜਾ ਤੁਰ ਪਿਆ ਉਹ ਤਾਂ ਆਊਗਾ ਜੀ।
ਹੂੰ ਹੂੰ, ਪਰ ਉਹ ਨਜ਼ਾਰਾ ਤਾਂ ਨਹੀਂ ਆਉਂਦਾ ਹਨਾ।
ਉਹ ਉਹ ਸੁੱਕ ਬਰੂਰੇ ਵਰਗੀ ਤਾਂ ਕੀ ਰੀ।
ਹੂੰ, ਸੁੱਕ ਬਰੂਰੇ ਵਰਗੇ ਤਾਂ ਬਾਈ ਕਾਲਾ ਵੀ ਕਹਿੰਦਾ ਕਿਉਂ ਰੀਸ ਆ। ਤੇ ਬਾਕੀ ਮੰਡੀ ਤੇ ਭਰਦੀ ਆ ਤੇ ਹੁਣ ਵੀ ਵਧੀਆ ਭਰੀ ਪਈ ਸੀ ਤੇ ਬਾਰਿਸ਼ ਜਿਹੜੀ ਹੋਈ ਜਾਂਦੀ ਆ, ਇਸ ਕਰਕੇ ਮਾਲ ਮਾਲ ਤਾਂ ਪਹੁੰਚਣੀ ਕਾਲੇ ਜਿਹੜਾ ਘਰੋਂ ਚੱਲ ਪਿਆ, ਕਿਉਂ ਜਿਹੜੇ ਏਕੜ ਲਾਈ ਬੈਠਾ ਬੰਦਾ ਉਹਨੂੰ ਤਾਂ ਆਉਣੀ ਆਉਣਾ ਹਨਾ, ਹੈਰਾਨਗੀ ਹੋ ਜਾਂਦੀ ਆ।
ਮਾਲ ਤਾਂ ਆਊਗਾ। ਹਾਂ ਹਾਂ ਹੂੰ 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 ਹੈਰਾਨ ਕੀ ਹੋ ਜੂ ਬਸ।
ਮੇਨ ਗੱਲ ਤਾਂ ਆ ਗਈ। ਤੇ ਜੇ ਹੁਣ ਗਾਹਕ ਨੇ ਆਉਣਾ ਦੂਰੋਂ, ਉਹਦੇ ਵਾਸਤੇ ਵੀ ਔਖਾ, ਮੌਸਮ ਖਰਾਬ ਆ।
ਉਹਦੇ ਵਾਸਤੇ ਵੀ ਮੌਸਮ
ਤੇ ਬਾਕੀ ਜਿਵੇਂ ਕਹਦੀਏ ਮੰਡੀ ਦਾ ਮੰਦਾ ਹਾਲ ਹੀ ਰਹੂਗਾ ਹਨਾ, ਮੰਦਾ ਰਹੂਗਾ।
ਮੰਦੇ ਰਹੂ, ਮੰਦੇ
ਤੇ ਇਸ ਕਰਕੇ ਭਰਾਵੋ ਜੇ ਤੁਸੀਂ ਮੱਝਾਂ ਖਰੀਦਣੀਆਂ ਅੱਜ ਤੁਹਾਡੇ ਕੋਲੇ ਮੌਕਾ, ਪਰ ਮੀਂਹ ਦੇ ਵਿੱਚ ਆਉਣਾ ਪਊ ਹਨਾ ਕਾਲੇ।
ਆਉਣਾ ਪਊ ਜੀ, ਦੁੱਖ ਤਕਲੀਫ ਝੱਲਣਾ ਪਊ ਹੈ।
ਆਪਾਂ ਕਹਿ ਨਗ ਲੈ ਕੇ ਆਏ ਅੱਜ, ਅੱਜ ਕਹਿ ਨਗ ਲੈ ਕੇ ਆਏ ਲੈਣਾ।
ਆਪਾਂ ਲੈਣੀ ਆਇਆ। ਹਾਂ
ਤੇ ਬਾਕੀ ਜੇ ਕਿਸੇ ਭਰਾ ਨੇ ਹੋਰ ਵੀ ਖਰੀਦਣੇ ਆ ਤਾਂ ਉਹ ਵੀ ਮਾਨਸਾ ਮੰਡੀ ਤੇ ਮਿੱਤਰੋ ਆ ਸਕਦਾ।
ਹੂੰ।
ਤੇ ਜਿਵੇਂ ਤੁਸੀਂ ਦੇਖ ਲਓ ਠੰਡਾ ਮੌਸਮ ਆ, ਊਂ ਗਰਮੀ ਨਾਲੋਂ ਕਾਲੇ ਠੀਕ ਆ ਹਨਾ, ਜਿਵੇਂ ਗਰਮੀ ਜ਼ਿਆਦੇ ਆ ਉਹਦਾ ਕਰਕੇ ਅੱਜ ਠੰਡਾ ਹੋ ਜੂ ਮੌਸਮ।
ਨਹੀਂ ਉਹ ਤਾਂ ਠੀਕ ਹੈ। ਹੂੰ ਹੂੰ ਠੰਡਾ ਮੌਸਮ ਹੈ,
ਹੂੰ, ਤੇ ਬਾਕੀ ਸੁੱਖ ਵੀ ਦੁੱਖ ਵੀ, ਗੱਲ ਸਹੀ ਹੈ ਤੇਰੇ ਵਾਲੀ।
ਸੁੱਖ ਵੀ ਹੈਗਾ ਦੁੱਖ ਵੀ ਹੈਗਾ, ਲਿਬੜਾਂਗੇ ਜੀ।
ਦੁੱਖ ਆਇਆ ਮਾਲ ਨਹੀਂ ਵਿਕਣਾ, ਠੀਕ ਆ, ਸੁੱਖ ਆਇਆ ਠੰਡ ਹੋ ਗਈ, ਗਰਮੀ ਸੀ।
ਐ ਮਾਲ ਠੰਡ ਹੋ ਗਈ, ਠੰਡ ਹੋ ਗਈ, ਠੰਡ ਦਾ ਵੱਡਾ ਸੁੱਖ।
ਹੂੰ, ਤੇ ਬਾਕੀ ਮਿੱਤਰੋ ਤੁਸੀਂ ਵੀ ਦੇਖ ਸਕਦੇ ਹੋ ਆ ਕਿ ਇੱਕ ਵਾਰੀ ਆਪਾਂ ਤੁਹਾਨੂੰ ਤੁਰ ਕੇ ਮਾੜਾ ਜਿਹਾ ਮਾਹੌਲ ਦਿਖਾ ਦਿੰਦੇ ਆ। ਊਂ ਬਾਰਿਸ਼ ਹੋ ਜਾਂਦੀ, ਉਹਨਾਂ ਨੂੰ ਆ ਜਾ ਬਾਈ, ਤੇ ਤੁਰ ਕੇ ਮਾੜਾ ਦਿਖਾ ਦੀ ਇੱਥੋਂ ਤੱਕ ਆਪਣਾ ਦਿਖਾਇਆ ਜਾਊਗਾ ਹਨਾ। ਬਾਕੀ ਭਰਿਆ ਮੰਡੀ ਭਰ ਬਹੁਤ ਗਈ ਤੇ ਬਾਰਿਸ਼ ਹੋਈ ਜਾਂਦੀ, ਗਾਹਕ ਜਿਹੜਾ ਆ ਗਿਆ ਤਾਂ ਆ ਗਿਆ, ਹੁਣ ਜਿਹੜਾ ਦੂਰੋਂ ਆਊਗਾ ਤਾਂ ਉਹਦੇ ਵਾਸਤੇ ਔਖਾ ਹੋ ਜਾਂਦਾ ਕੰਮ, ਕਿਉਂਕਿ ਸ਼ੁੱਕਰਵਾਰ ਨੂੰ ਜਿਹੜੀ ਮੰਡੀ ਲੱਗਦੀ ਹੈ, ਸ਼ੁੱਕਰਵਾਰ ਨੂੰ ਮੰਡੀ ਲੱਗਦੀ ਹੈਗੀ, ਤੇ ਇਸ ਕਰਕੇ ਅੱਜ ਜਿਹੜਾ ਉਹਦੀ ਬਰਸਾਤ ਵੀ ਹੋ ਗਈ। ਬਾਕੀ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਵਾਂ ਆਪਾਂ, ਜਿੱਥੋਂ ਤੱਕ ਆਪਣੀ ਧੁਰ ਦੀ ਚੈੱਕ ਕਰ ਲਓ ਹਨਾ। ਤੇ ਵਧੀਆ ਮੱਝਾਂ ਇੱਥੇ ਪਹੁੰਚ ਜਾਂਦੀਆਂ ਨੇ। ਕਹੇ ਜੀ ਕੁਆਲਿਟੀ ਵਾਲਾ ਪਸ਼ੂ ਖਰੀਦਣਾ ਤਾਂ ਤੋਕੜ ਗੱਭਣ ਸਾਰਾ ਇੱਥੋਂ ਮਿਲ ਜੂਗਾ। ਇੱਕ ਲੱਖ ਵੀਹ ਹਜ਼ਾਰ ਬਾਈ ਰੇਟ ਕਰਦਾ ਗੱਭਣ ਝੋਟੀ ਦਾ, ਦੇਖ ਲਓ ਤੁਸੀਂ ਇੱਕ ਲੱਖ ਤੇ ਵੀਹ ਹਜ਼ਾਰ। ਹਜੇ ਟਾਈਮ ਲੈਂਦੀ ਹੈ, ਕੱਚੀ ਆ। ਬਾਕੀ ਆਪਾਂ ਬਾਈ ਨੂੰ, ਬਾਈ ਕਿੰਨੇ ਕੁ ਟਾਈਮ ਦੀ ਕੱਚੀ ਹੈਗੀ? ਦਸ ਦਿਨ ਪਏ ਹਜੇ, ਬਾਈ ਕਹਿੰਦਾ ਕੱਚੀ ਹੈਗੀ। ਤੇ ਤੁਸੀਂ ਦੇਖ ਸਕਦੇ ਹੋ ਨਾ, ਲਾਉਂਦੀ ਆਉਂਦੀ ਆ, ਤਿਆਰ ਹੋਣਾ ਝੋਟੀ ਨੇ ਹਜੇ ਦਸ ਦਿਨਾਂ ਦੇ ਵਿੱਚ। ਬਾਈ ਪਹਿਲੇ ਸੂਆ, ਪਹਿਲਾਂ ਸੂਆ, ਇੱਕ ਆ ਵੀ ਕੱਟੀ ਹੈ ਬਾਈ ਕੋਲ, ਦੋ ਨੇ, ਦੋਨੇ ਆਪਾਂ ਦਿਖਾਉਣੇ ਹੈਗੇ। ਤੇ ਬਾਕੀ ਰੇਟ ਰੂਟ ਪੁੱਛਦੇ ਆ ਕੀ ਕਰਦਾ। ਤੇ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਤੇ ਇੱਕ ਉਧਰ ਨੂੰ ਆਇਆ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੀ ਇੱਕ ਵਾਰੀ ਤਾਂ।
ਸਤਨਾਮ ਸਿੰਘ ਵੀਰੇ।
ਸਤਨਾਮ। ਸਤਨਾਮ ਪਿੰਡ ਬਾਈ
ਆਪਣਾ ਪਤਲੀ ਡਾਬਰ ਸਰਸਾ ਏਰੀਆ।
ਸਰਸਾ ਏਰੀਆ, ਠੀਕ ਆ।
ਹਾਂਜੀ
ਤੇ ਜੇ ਆਪਾਂ ਝੋਟੀ ਦੀ ਗੱਲ ਕਰ ਲਈਏ ਬਾਈ ਸਤਨਾਮ, ਪਹਿਲੇ ਸੂਏ ਸੂਣ ਵਾਲੀ ਆ, ਕਿੰਨਾ ਕੁ ਟਾਈਮ ਲੈਂਦੀ ਆ?
ਹਾਂਜੀ ਵੀਰੇ। ਇਹਦੇ ਹਲੇ ਪਏ ਆ ਦਸ ਗਿਆਰਾਂ ਦਿਨ ਵੀਰੇ।
ਦਸ ਦਿਨ ਬਣ ਜੂਗੀ, ਘੱਟ ਬਣੀ ਹੈ ਨਾ।
ਹਾਂ ਹਾਂ, ਹਲੇ ਤਾਂ ਤਿਆਰ ਹੋ ਗਈ ਕੱਟੀ। ਹਾਂ, ਹਲੇ ਤਿਆਰ ਕਰਦੇ।
ਤੇ ਬਾਕੀ ਕੱਚੇ ਦਸ ਦਿਨਾਂ ਦੀ ਉਦੋਂ ਬਾਈ ਕਹਿੰਦਾ ਵਧੀਆ ਬਣ ਜੂਗੀ।
ਹੂੰ।
ਤੇ ਰੇਟ ਬਾਈ ਸਤਨਾਮ ਕੀ ਕਰਦਾ?
ਮੁੱਲ ਇੱਕ ਵੀ ਕਰਦੇ ਵੀਰੇ।
ਇੱਕ ਵੀ ਮਾਨਤਾਨ
ਇੱਕ ਦਸ ਦੀ ਕੱਟੀ ਦੇ ਦਾਂਗੇ।
ਇੱਕ ਲੱਖ ਦਸ ਹਜ਼ਾਰ ਦੀ ਬਾਈ ਕਹਿੰਦਾ ਦੇ ਦੇ, ਇੱਕ ਵੀਹ ਰੇਟ ਆ। ਤੇ ਆ ਵੀ ਬਾਈ ਗੱਭਣ, ਗੱਭਣੀ ਲੈ ਕੇ ਆਉਣਾ, ਤੇ ਇਹਨੂੰ ਮਾੜਾ ਤੋਰ।
ਹਾਂ ਹਾਂ, ਉਹ ਪਹਿਲਣ। ਹਾਂ, ਪਹਿ ਗੱਭਣਾ ਹੀ ਆ ਦੋਵੇਂ।
ਤੇ ਇੱਕ ਵਾਰੀ ਆ ਵੀ ਪਹਿਲਣ, ਇਹ ਪਹਿਲਣ ਆ ਬਾਈ, ਇਹ ਵੀ ਪਹਿਲਣ ਚੈੱਕ ਕਰ ਲਓ ਤੁਰਦੀ ਤੁਸੀਂ।
ਹਾਂਜੀ, ਇਹ ਵੀ ਪਹਿਲਣ ਹੈ।
ਤੇ ਸਰਸੇ ਤੋਂ ਆਇਆ ਬਾਈ ਹਰਿਆਣੇ ਦੇ ਵਿੱਚੋਂ। ਇਹ ਵੀ ਜਿਹੜਾ ਆਰਡਰ ਗੋਹ ਦੀ ਆਉਂਦੀ ਹੈ, ਪਹਿਲਾਂ ਕੱਟੀ ਹੈ। ਥਣ ਲੇਵਾ ਥੋੜਾ ਜਿਹਾ ਬੰਨਦੇ ਬੰਨਦੇ ਬਸ ਗੋਲ ਹੈ ਬਾਈ, ਥਣ ਕਮਾਲ ਹੈ ਹਨਾ।
ਹਾਂ, ਥੋੜਾ ਅਗਲਾ ਥਣ।
ਤੇ ਸਤਨਾਮ ਬਾਈ, ਇਹਦੇ ਕਿੰਨੇ ਕੁ ਦਿਨ ਰਹਿ ਗਏ?
ਇਹਦੇ ਪਏ ਪੰਜ ਛੇ ਦਿਨਾਂ ਲਈ।
ਪੰਜ ਛੇ ਦਿਨ ਬਣ ਜੂਗਾ ਤੈਨੂੰ?
ਹਾਂਜੀ। ਹਾਂ, ਤਿਆਰ ਹੋਊ ਕੱਟੀ ਕੋਲ।
ਹੂੰ, ਕਈ ਵਾਰ ਪਸ਼ੂ ਮੌਕੇ ਧਾਰਾਂ ਪਾਉਂਦਾ ਹਨਾ।
ਹਾਂ, ਮਾੜਾ ਮੋਟਾ ਗਰਮੀ ਦਾ ਕਰਕੇ ਗਾਂਹ ਪਿਛਾਂਹ ਹੋ ਵੀ ਜਾਂਦਾ।
ਹੂੰ, ਕਈ ਵਾਰ ਵੱਧ ਘੱਟ ਵੀ ਲੈ ਜਾਂਦਾ ਪਸ਼ੂ।
ਹਾਂ, ਹਾਂਜੀ।
ਤੇ ਇਹਦਾ ਬਾਈ ਕੀ ਰੇਟ ਕਰਦਾ?
ਇੱਕੋ ਹੀ ਰੇਟ ਆ ਇਹਦਾ ਵੀ, ਇੱਕ ਵੀਹ ਮੰਗਦੇ।
ਇੱਕ ਵੀਹ, ਇਹ ਵੀ ਇੱਕ ਦਸ ਦੇ ਦਾਂਗੇ।
ਵੀਹ, ਹਾਂਜੀ। ਹਾਂਜੀ।
ਜੇ ਕਈ ਵਾਰ ਜੋੜਾ ਲੈਂਦੇ ਸਤਨਾਮ, ਕਰਦੇ ਆ ਮਾਨਤਾਨ ਹੋਰ?
ਪੂਰਾ ਦੇ ਦਾਂਗੇ, ਇੱਕ ਪੰਜ ਪੰਜ ਦੀਆਂ ਦੋਵੇਂ ਦੇ ਦਾਂਗੇ।
ਇੱਕ ਇੱਕ ਪੰਜ ਪੰਜ ਦੀਆਂ, ਦੋ ਲੱਖ ਦਸ ਹਜ਼ਾਰ ਦੀਆਂ।
ਪੰਜ ਪੰਜ ਦੀਆਂ। ਹਾਂ ਹਾਂ।
ਲੈ ਮਿੱਤਰੋ, ਦੋ ਲੱਖ ਦਸ ਹਜ਼ਾਰ ਦੇ ਬਾਈ ਕਹਿੰਦੇ ਦੋਨੇ ਦੇ ਦਾਂਗੇ, ਕੱਚੀਆਂ ਦਸ ਦਸ ਦਿਨਾਂ ਦੀਆਂ ਤਿਆਰ ਹੋਣੀਆਂ। ਤੇ ਬਾਕੀ ਤੁਸੀਂ ਦੇਖ ਕੇ ਬਾਈ ਸਤਨਾਮ ਨਾਲ ਸੰਪਰਕ ਕਰ ਸਕਦੇ। ਸਤਨਾਮ, ਨੰਬਰ ਬੋਲ।
ਸਤਾਸੀ ਜ਼ੀਰੋ ਛਿਆਸੀ ਚੁਰਾਨਵੇਂ ਚਾਰ ਸੌ ਇੱਕ।
ਹੂੰ, ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਆਪਣਾ?
ਪਿੰਡ ਪਤਲੀ ਡਾਬਰ, ਸਰਸਾ।
ਪਤਲੀ ਡੱਬ ਸਰਸੇ ਦੇ ਵਿੱਚ ਰਹਿੰਦਾ।
ਹਾਂ ਹਾਂਜੀ।
ਸਰਸੇ ਤੋਂ ਕਿੰਨੀ ਕੁ ਦੂਰ ਆ?
ਸਰਸੇ ਤੋਂ ਪੱਚੀ ਕਿਲੋਮੀਟਰ ਹੈ।
ਸਰਸੇ ਤੋਂ ਪੱਚੀ ਕਿਲੋਮੀਟਰ ਆ। ਤੇ ਬਾਕੀ ਹਰਿਆਣੇ ਦੇ ਵਿੱਚੋਂ ਬਾਈ ਲੈ ਕੇ ਆਉਂਦਾ। ਤੇ ਕਈ ਵਾਰ ਬਾਈ ਕਹਿੰਦਾ ਉਧਰੋਂ ਦਵਾ ਦੋਗੇ ਕੋਈ ਵਾਰ?
ਹਾਂ, ਪਿੰਡਾਂ 'ਚ ਹੀ ਆਪਾਂ ਲਈਦਾ, ਆਪ ਹੀ ਲਈਦਾ ਮਾਲ ਵੀਰੇ ਆਪ। ਹਾਂਜੀ।
ਅੱਛਾ, ਕਈ ਵਾਰ ਕੋਈ ਕਹਿ ਦੇ ਸਾਨੂੰ ਵੀ ਤੁਹਾਡੇ ਕੋਲੇ ਆ ਜਾਈਏ ਜੇ ਘਰੇ।
ਹਾਂ, ਮਿਲ ਹਾਂ ਮਿਲ ਜਾਂਦਾ ਮਾਲ ਵੀਰੇ।
ਬਾਈ ਕੋਲੇ ਕਈ ਵਾਰ ਤੁਸੀਂ ਕਹਿੰਦੇ ਸੀ ਹਰਿਆਣੇ ਚੋਂ ਲੈਣੀ ਆ ਤਾਂ ਬਾਈ ਕੋਲੇ ਪਿੰਡ ਜਾ ਸਕਦੇ ਹੋ, ਉੱਥੋਂ ਵੀ ਆਪਾਂ ਨੂੰ ਮਾਲ ਵਧੀਆ ਜਿਹੜਾ ਦਵਾ ਦੂਗਾ।
ਹਾਂ। ਠੀਕ। ਹਾਂ, ਚੰਗੇ ਕੱਟਾ ਕੋਈ ਲੈਣਾ ਹੋਵੇ, ਚੰਗਾ ਕੱਟੇ ਮੂਹਰਾ 'ਚ।
ਚੰਗਾ ਕੱਟਾ ਲੈਣਾ ਜਾਂ ਕੋਈ ਕੱਟੀ ਲੈਣੀ ਹਨਾ।
ਹਾਂ, ਚੰਗੇ ਕੱਟੇ ਮੂਹਰੇ ਨਸਲ 'ਚ ਆਪਣੇ ਖੜੇ ਆ।
ਠੀਕ ਆ, ਬਾਕੀ ਬਾਈ ਕੋਲੇ ਇੱਕ ਦੋ ਨਾਲ ਖੜੇ ਵੀ ਰਹਿੰਦੇ ਆ, ਫੋਨ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ।
ਠੀਕ।